ਹਾਂਜੀ, ਹੋਰ ਕੀ ਬਾਤਾਂ ਕਰਦਾ ਮੇਰੇ ਵੀਰੋ, ਸਵਾਗਤ ਕਰਦਾ ਤੁਹਾਡਾ ਮੇਰੇ ਵਲੋਗ 'ਚ। ਤੇ ਮਿੱਤਰੋ, ਵਲੋਗ ਆਪਣਾ ਆਇਆ ਅੱਜ ਕਾਫੀ ਦਿਨਾਂ ਬਾਅਦ, ਤੇ ਆਪਾਂ ਬਾਜੀ ਬੂਜੀ ਵੀ ਛੱਡੀ ਸੀ। ਤੇ ਮਿੱਤਰੋ, ਆਪਣੀ ਮੁਰਗੀ ਨੇ ਬੱਚੇ ਵੀ ਕੱਢ ਰੱਖੇ ਆ ਇੱਧਰ, ਤੁਹਾਨੂੰ ਬੱਚੇ ਵੀ ਤੁਸੀਂ ਸ਼ਾਰਟ ਵਿੱਚ ਦੇਖਿਆ ਹੋਣਾ, ਤੁਹਾਨੂੰ ਹੁਣ ਫੁੱਲ ਵੀਡੀਓਜ਼ ਵੀ ਦਿਖਾਉਂਦੇ ਆ ਅੱਜ ਆਪਾਂ। ਤੇ ਕਰਿਓ ਚੈੱਕ, ਤੁਹਾਨੂੰ ਬਾਕੀ ਜਾਨਵਰ ਵੀ ਦਿਖਾਉਂਦੇ ਆ। ਪਹਿਲਾਂ ਮਿੱਤਰੋ ਇੱਧਰ ਮੁਰਗੀਆਂ ਕੱਢ ਲਈਏ ਆਪਾਂ ਥੋੜ੍ਹੀਆਂ ਜਿਹੀਆਂ। ਇਹ ਮੁਰਗੀਆਂ ਨੂੰ ਛੱਡ ਕੇ ਮੁਰਗੇ ਕੱਢ ਦਿੰਦੇ ਆ। ਲੋ ਵੀ ਮੁਰਗਾ ਰਹਿ ਜਾਂਦਾ ਕਿ ਬੰਦ ਹੀ ਹੱਲੇ। ਤੇ ਇੱਧਰ ਕੱਢਾਂਗੇ ਹੁਣ ਆਪਾਂ ਦੂਜੇ ਮੁਰਗੇ। ਇੱਧਰ ਮਿੱਤਰੋ ਮੁਰਗਾ ਵੀ ਆਪਾਂ ਖੁੱਲ੍ਹੇ ਰੱਖਿਆ ਮੁਰਗੀ ਨਾ। ਇੱਕ ਮਿੰਟ ਤਾਲਾ ਖੋਲ੍ਹ ਲਿਆ ਮਿੱਤਰੋ। ਲੋ ਮਿੱਤਰੋ, ਤਾਲਾ ਆਪਾਂ ਨੇ ਲਿਆ ਖੋਲ ਤੇ ਆ ਮੁਰਗੇ ਨੂੰ ਕੱਢ ਦਈਏ ਬਾਹਰ। ਤੇ ਉਹ ਕਰੋ ਚੈੱਕ ਮੇਰੇ ਵੀਡੀਓ, ਇੱਕ ਬੱਚਾ ਮਿੱਤਰੋ ਆਇਆ, ਬਾਕੀ ਲਿਆ ਮਿੱਤਰੋ ਇਹਨਾਂ ਦੇ ਮਾਪੇ ਕਾਲੇ ਸੀ, ਇੱਕ ਬੱਚਾ ਵਿੱਚੋਂ ਲਾਲ ਨਿਕਲ ਆਇਆ। ਕਰੋ ਚੈੱਕ, ਇਹਨਾਂ ਨੂੰ ਹਲਕਾ ਜਿਹਾ ਬਾਹਰ ਕੱਢਦੇ ਆਪਾਂ ਮਿੱਤਰੋ। ਬਾਹਰ ਪਰ ਕੱਢਣੇ ਨਹੀਂ ਹਲੇ ਆਪਾਂ, ਇਹਨਾਂ ਨੂੰ ਹਲੇ ਅੰਦਰ ਹੀ ਪਾਵਾਂਗੇ ਜੋਗਾ ਪਾਣੀ। ਕਰੋ ਚੈੱਕ।
Woke up late.
ਹਾਂਜੀ, ਤੇ ਮਿੱਤਰੋ ਦੱਸਿਓ ਟਾਈਮ ਲੈਪਸ ਤੁਹਾਨੂੰ ਕਿਵੇਂ ਲੱਗੀ, ਕਰੋ ਚੈੱਕ। ਤੇ ਮਿੱਤਰੋ ਆਹ ਦੇਖੋ ਆਪਣੇ ਬੱਚਿਆਂ ਦੇ ਪਰ ਵੀ ਆਉਣ ਲੱਗ ਪਏ ਆ, ਕਰੋ ਚੈੱਕ, ਪਰ ਵੀ ਆਉਣ ਲੱਗ ਪਏ ਮਿੱਤਰੋ। ਮਿੱਤਰੋ ਦੋ ਕੁ ਦਿਨ ਹੋ ਗਏ ਨਿਕਲਿਆ ਨੂੰ, ਤੇ ਵਲੋਗ ਆਪਾਂ ਅੱਜ ਬਣਾਉਣ ਲੱਗੇ ਆ। ਇਹਨੂੰ ਕਰ ਦਈਏ ਬੰਦ। ਤੇ ਇੱਧਰ ਆਪਣੇ ਦੂਜੀਆਂ ਮੁਰਗੀਆਂ ਮੁਰਗੇ, ਕਰੋ ਚੈੱਕ। ਤੇ ਇੱਕ ਉਹ ਫਿਰਦੀ ਉੱਧਰ। ਤੇ ਮਿੱਤਰੋ ਆਹ ਮੁਰਗਾ ਆਪਾਂ ਤਾਂ ਛੱਡਿਆ ਨਾ ਕਿਉਂਕਿ ਫਿਰ ਆਪਾਂ ਬੱਚੇ ਰਖਾਉਣੇ ਸੀ, ਮੁਰਗਾ ਬਾਹਰ ਕੱਢਣਾ ਸੀ। ਜੇ ਉਹ ਮੁਰਗਾ ਛੱਡਿਆ ਹੁੰਦਾ ਆਪਣਾ ਆਹ ਵਾਲਾ, ਤੇ ਆਪਸ 'ਚ ਨਹੀਂ ਸਿੰਗ ਫਸਾ ਲੈਣੇ ਸੀ। ਤੇ ਇਹਨੂੰ ਹਲੇ ਬੰਦ ਹੀ ਰਹਿਣ ਦਿੰਦੇ ਆ। ਤੇ ਦੱਸਿਓ ਮਿੱਤਰੋ ਕਮੈਂਟ ਕਰਕੇ ਤੁਹਾਨੂੰ ਆਪਣੇ ਮੁਰਗੀ ਵਾਲੇ ਬੱਚੇ ਕਿਵੇਂ ਦੇ ਲੱਗੇ। ਤੇ ਆਪਣੀ ਇੰਸਟਾ I D ਨੂੰ ਜ਼ਰੂਰ ਫੋਲੋ ਕਰ ਦਿਓ, ਥੱਲੇ ਤੁਹਾਨੂੰ ਦਿੱਤੀ ਹੋਈ ਆ, ਦੇਖ ਸਕਦੇ ਆ। ਤੇ ਮਿੱਤਰੋ ਹੁਣ ਤੁਹਾਨੂੰ ਆਪਾਂ ਆਪਣੇ ਕਬੂਤਰ ਕਬੂਤਰ ਵੀ ਦਿਖਾਉਂਦੇ ਆ।
ਉਡਾਉਂਦੇ ਆ ਮਾੜੇ ਮੋਟੇ ਅੱਜ ਤੇ ਤੁਹਾਨੂੰ ਦਿਖਾਉਂਦੇ ਆ, ਤੇ ਬਣੇ ਰਹੋ ਵਲੋਗ। ਹਾਂਜੀ, ਤੇ ਮੈਂ ਕਿਹਾ ਬਾਬੂ ਵੱਲੋਂ ਆਪਾਂ ਨਾ ਕਬੂਤਰਾਂ ਵੱਲ ਜਾਣ ਤੋਂ ਪਹਿਲਾਂ ਜਿਹੜੇ ਆ ਖੁੱਡੇ ਉੱਤੇ ਤੱਫੜ ਤੁੱਫੜ ਸੀ, ਜਿਵੇਂ ਕਿ ਆਹ ਉੱਤੇ ਆਪਾਂ ਪਾਇਆ ਸੀ, ਤੇ ਉੱਤੇ ਨਾ ਮਤਲਬ ਇੱਕ ਸਿੰਗਲ ਵਸਾਵਾਂਗੇ ਹੁਣ, ਪਰ ਡਬਲ ਸੀ ਤੇ ਪਿੱਛੇ ਵਸਿਆ ਜਾਲੀ ਤੇ ਸੀ ਇੱਥੇ, ਤੇ ਉਹ ਵੀ ਆਪਾਂ ਲਾਤਾ ਆ। ਕਰੋ ਚੈੱਕ। ਸੱਤ ਤੇ ਹੁਣ ਇੱਕ ਆਹ ਤਰਪਾਲ ਜਿਹੀ ਵਸਾ ਕੇ ਉੱਤੇ ਇੱਕ ਇੱਕ ਆਹ ਵਸਾ ਲਾ ਕੇ ਸਿੰਗਲ ਆਹ ਵਾਲਾ। ਤੇ ਮੈਂ ਕਿਹਾ ਇਹ ਖੁੱਡਾ ਮਿੱਤਰੋ ਮੇਰਾ ਇਰਾਦਾ ਬਣਨ ਦਿਆ ਵੀ ਚੱਕ ਕੇ ਇਹਨੂੰ ਜੇ ਲਾ ਦਈਏ ਮੈਂ ਮਿੱਤਰੋ, ਕਿਉਂਕਿ ਉੱਥੇ ਛਾਂ ਆ ਜਾਂਦੀ ਆ, ਧੁੱਪ ਹੁੰਦੀ ਘੰਟਾ ਦੋ ਘੰਟੇ ਧੁੱਪ ਹੁੰਦੀ ਆ, ਮੁੜ ਕੇ ਉੱਥੇ ਛਾਂ ਆ ਜਾਂਦੀ ਆ। ਤੇ ਇੱਥੇ ਨਾ ਮਿੱਤਰੋ ਸਾਰਾ ਦਿਨ ਹੀ ਧੁੱਪ ਹੀ ਰਹਿੰਦੀ ਆ। ਤੇ ਮੈਂ ਮਿੱਤਰੋ ਦੇਖਣ ਦੇ ਨਾਲ ਮੇਰੇ ਕੋਲ ਚੁਕਾਉਣ ਵਾਲਾ ਬੰਦਾ, ਤੇ ਮੈਂ ਜਿਸ ਨੂੰ ਫੋਨ ਲਾ ਕੇ ਦੇਖਦਾ, ਦੇਖਦੇ ਆ ਕਿੱਥੇ ਆ ਤੇ ਉਹਨੂੰ ਸੱਦਦੇ ਆ। ਤੇ ਆਪਾਂ ਖੁੱਡਾ ਖੱਡਾ ਚੱਕ ਕੇ ਉੱਥੋਂ ਇੱਥੇ ਰੱਖਦੇ ਆ। ਤੇ ਮਿੱਤਰੋ ਨਿਸ਼ਾਨ ਆ ਗਿਆ ਸੀ ਨਾਲ ਪੀਕਾ, ਤੇ ਆਪਾਂ ਖੁੱਡਾ ਰੱਖਤਾ ਸੀ ਉੱਧਰੋਂ ਚੱਕ ਕੇ, ਤੇ ਨਾਲੇ ਪਾਤੀ ਸੀ ਚ ਮਿੱਟੀ ਥੋੜ੍ਹੀ ਜਿਹੀ। ਕਰੋ ਚੈੱਕ। ਤੇ ਹੁਣ ਮਿੱਟੀ ਮੁੱਟੀ ਪਾ ਕੇ ਤੇ ਆਪਾਂ ਹੁਣ ਇਹਨਾਂ ਨੂੰ ਅੰਦਰ ਵਾੜਦੇ ਆ ਮੁਰਗਿਆਂ ਨੂੰ। ਕਾਫੀ ਚਿਰ ਹੋ ਗਿਆ, ਤੇ ਅੰਦਰ ਵਾੜ ਕੇ ਤੁਹਾਨੂੰ ਦਿਖਾਉਂਦੇ ਆ ਫਿਰ। ਹਾਂਜੀ ਮਿੱਤਰੋ, ਕਰੋ ਚੈੱਕ ਫਿਰ। ਮਿੱਟੀ ਮਿੱਟੀ ਪਾ ਕੇ ਜਾਨਵਰ ਆਪਾਂ ਇੱਥੇ ਅੰਦਰ ਵਾੜ, ਉਹ ਪਾਣੀ ਵੀ ਛਿੜਕਤਾ ਸੀ, ਜਾਨਵਰ ਪੂਰੇ ਖੁਸ਼ ਆ ਹੁਣ। ਕਰੋ ਚੈੱਕ। ਤੇ ਲਾਤਾ ਖੁੱਡਾ। ਇੱਧਰ ਕਰੋ ਚੈੱਕ ਮਿੱਤਰੋ ਜਨਤਾ।
ਕਹਿੰਦੀ ਇਹਨੂੰ ਹੱਥ ਕਰਕੇ।
ਤੇ ਮਿੱਤਰੋ ਹੁਣ ਜਾਂਦੇ ਆ ਆਪਾਂ ਆਪਣੇ ਕਬੂਤਰਾਂ ਵੱਲ ਤੇ ਉਡਾਉਂਦੇ ਆ ਕਬੂਤਰਾਂ ਨੂੰ। ਇੱਧਰ ਦਾ ਕੰਮ ਹੋ ਗਿਆ ਆਪਣਾ ਸਾਰਾ ਡਨ, ਤੇ ਜਾਂਦੇ ਆ ਕਬੂਤਰਾਂ ਵੱਲ। ਹਾਂਜੀ ਮਿੱਤਰੋ, ਤੇ ਆ ਗਏ ਸੀ ਆਪਾਂ ਕਬੂਤਰਾਂ ਵੱਲ। ਕਰੋ ਚੈੱਕ। ਤੇ ਕਬੂਤਰ ਬਾਹਰ ਆਉਂਦੇ ਆ ਆਪਣੇ ਕੱਢਣ ਦੇ ਹੁਣ ਇੱਧਰ। ਤੇ ਮਿੱਤਰੋ ਹਵਾ ਵੀ ਕਾਫੀ ਚੱਲ ਪਈ ਆ। ਆਹ ਤਾਂ ਮਿੱਤਰੋ ਉੱਡ ਹੀ ਗਿਆ ਆਪਣਾ, ਕੋਈ ਨਾ ਇਹਨੂੰ ਤਾਂ ਉੱਡਣਾ। ਤੇ ਮੁਰਗਾ ਆ ਗਿਆ ਤੇ ਆਹ ਆਪਣਾ ਬੱਚਾ ਆ ਗਿਆ। ਬੱਚਾ ਵੀ ਮਿੱਤਰੋ ਆਪਾਂ ਲੰਡਾ ਕਰਤਾ ਸੀ, ਬਸ ਇੱਕ ਖੰਭ ਰੱਖਿਆ ਸੀ ਪੂਛ ਦਾ ਇਹਦਾ।
ਆ ਵੀ ਭੈਣ ਸਾਰੀ ਹੋ ਗਈ।
ਤੇ ਵਿੱਚ ਮਿੱਤਰ ਇੱਕ ਨਵਾਂ ਕਬੂਤਰ ਉਡਾਵਾਂਗੇ ਤੇ ਇੱਕ ਜਿਹੜਾ ਆਪਾਂ ਬਾਈ ਛੱਡਿਆ ਸੀ ਉਹ ਵਾਲਾ। ਤੇ ਇੱਕ ਮਿੰਟ ਮਿੱਤਰੋ,
ਉਹ ਯਾਰ ਉੱਡ ਪਿਆ, ਉੱਡਦਾ ਆ ਦੇ ਆ ਦੇ ਆ ਦੇ।
ਤੇ ਮਿੱਤਰੋ ਟੋਟਲ ਆਪਣੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਤੇ ਅੱਠ ਨੌ ਕਬੂਤਰ ਉਡਾਵਾਂਗੇ ਆਪਾਂ,
ਚੱਲ ਚੜ ਗਿਆ।
ਅੱਠ ਨੌ ਕਬੂਤਰ ਉਡਾਵਾਂਗੇ। ਤੇ ਮਿੱਤਰੋ ਕਰੋ ਚੈੱਕ, ਨੌ ਕਬੂਤਰ ਆਪਾਂ ਚਾਰ ਤੇ ਅਸਮਾਨੀ।
ਆ ਆ ਯਾਰ ਤੜ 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 ਤੜ।
ਕਰੋ ਚੈੱਕ। ਤੇ ਮਿੱਤਰੋ ਹਵਾ ਵੀ ਬਹੁਤ ਚੱਲ ਰਹੀ ਆ। ਕਰੋ ਚੈੱਕ।
ਵਾਲਾ ਦੇਖ ਕੀ ਕਰਦਾ ਪਿਆ।
ਮਿੱਤਰੋ, ਆਹ ਨਵਾਂ ਕਬੂਤਰ ਆ ਵਿੱਚ ਇੱਕ ਆਹ ਵਾਲਾ, ਆਹ ਵਾਲਾ, ਆਹ ਵਾਲਾ, ਕਰੋ ਚੈੱਕ। ਤੇ ਇਹਨਾਂ ਨੂੰ ਮੈਂ ਉੱਡਣ ਦੋ, ਤੁਹਾਨੂੰ ਦਿਖਾਉਂਦੇ ਆ ਕੀ ਮਾਹੌਲ ਚਾਲ ਬਣਦਾ। ਮਿੱਤਰੋ, ਛਤਰੀ ਆਪਾਂ ਲਾਤੀ, ਇੱਕ ਕਬੂਤਰ ਬਿਠਾਤਾ ਉੱਤੇ। ਤੇ ਬਾਕੀ ਮਿੱਤਰੋ ਆਪਾਂ ਨੌ ਉਡਾਏ ਸੀ ਤੇ ਵਿੱਚੋਂ ਆਪਣਾ ਆਹ ਕਾਲਾ ਬੱਚਾ, ਆਹ ਤੇ ਆਹ ਕਬੂਤਰ, ਤਿੰਨ ਇਹ ਮਿੱਤਰੋ, ਤੇ ਇੱਕ ਜਿਹੜਾ ਬੱਚਾ ਮਿੱਤਰੋ ਛਤਰੀ ਤੇ ਬੈਠਾ, ਉਹ ਚਾਰ ਬਹਿ ਗਏ ਆ। ਤੇ ਇੱਕ ਕਬੂਤਰੀ ਆਪਣੇ ਮਿੱਤਰੋ ਉਹ ਬਹਿ ਗਈ ਆ ਉਹ ਕੋਠੀ ਤੇ, ਉਹ ਇੱਥੇ ਮਿੱਤਰੋ। ਤੇ ਚਾਰ ਆਪਣੇ ਉੱਡ ਰਹੇ ਆ, ਕਰੋ ਚੈੱਕ, ਤਿੰਨ ਆ ਫਿਰਦੇ ਤੇ ਇੱਕ ਮੇਰੇ ਵੀਰ ਉਹ ਉਹਦਾ ਆ ਫਿਰਦਾ, ਕਰੋ ਚੈੱਕ, ਆ ਫਿਰਦਾ ਤੇ ਬਾਕੀ ਆ ਫਿਰਦੇ ਮਿੱਤਰੋ। ਇਹ ਮਿੱਤਰੋ ਬਸ ਆਪਾਂ ਬਿਠਾ ਦੇਣੇ ਆ ਕਿਉਂਕਿ ਹਵਾ ਮਿੱਤਰੋ ਜ਼ਿਆਦਾ ਚੱਲਦੀ ਆ। ਤੇ ਬਣੇ ਰਹੋ ਵਲੋਗ 'ਚ ਤੇ ਆਪਣੀ ਇੰਸਟਾ ਆਈਡੀ ਮਿੱਤਰੋ ਕਰ ਦਿਓ ਫੋਲੋ। ਤੇ ਇਹਨਾਂ ਨੂੰ ਲਾ ਲਈਏ, ਫਿਰ ਤੁਹਾਨੂੰ ਦਿਖਾਉਂਦੇ ਆ। ਹਾਂਜੀ ਬਾਬਿਓ, ਤੇ ਇੱਧਰ ਕਬੂਤਰ ਆਪਣੇ ਇੰਨੇ ਕੁ ਆਪਾਂ ਬਿਠਾ ਲਏ ਆ ਤੇ ਇੱਕ ਕਬੂਤਰ ਆਪਣਾ ਉੱਡਦਾ ਤੇ ਇੱਕ ਨੇ ਬਾਹਰ ਪੈਰ ਪਾਤਾ, ਉਹੀ ਕਬੂਤਰੀ ਉੱਥੇ ਬੈਠੀ ਆ ਤੇ ਦੋ ਛਤਰੀ ਤੇ ਆ ਤੇ ਇੱਕ ਆਪਣਾ ਉਹ ਫਿਰਦਾ। ਤੇ ਇੱਧਰ ਲੱਗੇ ਸੀ ਆਪਾਂ ਜਦ ਤੱਕ ਖੁੱਡਾ ਸਾਫ਼ ਕਰਨ, ਮੈਂ ਖੁੱਡਾ ਸਾਫ਼ ਕਰ ਲਈਏ, ਨਾਲੇ ਤਾਂ ਗੰਦਾ ਹੋਇਆ ਸੀ ਵਾਧੂ, ਤੇ ਖੁੱਡਾ ਸਾਫ਼ ਕਰ ਲਈਏ ਤੇ ਤੁਹਾਨੂੰ ਕਬੂਤਰ ਕਬੂਤਰ ਜਦੋਂ ਬੈਠ ਬੂਠ ਕੇ ਤੇ ਤੁਹਾਨੂੰ ਦਿਖਾ ਰਹੇ ਆ ਫਿਰ। ਹਾਂਜੀ ਮਿੱਤਰੋ, ਕਰੋ ਚੈੱਕ, ਖੁੱਡਾ ਪਾ ਕਰਤਾ ਪੂਰਾ ਆਪਣਾ ਨੀਟ ਐਂਡ ਕਲੀਨ। ਤੇ ਕਬੂਤਰ ਆਪਣੇ ਖੁੱਲੇ ਆ ਦੇਖੋ, ਤੇ ਇੱਕ ਆ ਬੱਚਾ ਜਿਹਾ ਉੱਡਣ ਦਿਆ ਉਹ ਦੇਖੋ ਉਹ। ਤੇ ਦੂਜਾ ਮਿੱਤਰੋ ਆਪਣਾ ਗੁਰਦੁਆਰੇ ਬੈਠਾ ਸੀ, ਉਹ ਤਾਂ ਆਣ ਕੇ ਬਹਿ ਗਿਆ। ਹਰੇ ਘਾਟਾ 'ਚ ਨਵਾਂ ਉਡਾਇਆ ਸੀ, ਪੀੜ ਵਾਲਾ ਵੀ ਬੈਠਾ। ਤੇ ਮਿੱਤਰੋ ਮੈਂ ਸੋਚਣ ਦਿਆ ਵਲੋਗ ਦਾ ਕਰਦੇ ਆ ਇੱਥੇ ਹੀ ਖਤਮ, ਇਹਦਾ ਮਿੱਤਰੋ ਬਾਹਲਾ ਲੰਬਾ ਹੋ ਜਾਂਦਾ ਵਲੋਗ ਫਿਰ। ਤੇ ਮਿੱਤਰੋ ਉਹਨਾਂ ਨੂੰ ਕੀ ਪਤਾ ਸਮਝ ਪੈ ਸਕਦੀ ਆ। ਤੇ ਆਪਾਂ ਇਹਨਾਂ ਨੂੰ ਅੰਦਰ ਵਾੜਦੇ ਆ ਤੇ ਤੁਹਾਨੂੰ ਫੇਰ ਦਿਖਾਉਂਦੇ ਆ। ਤੇ ਮਿੱਤਰੋ ਬੱਚਾ ਵੀ ਆਪਣਾ ਆ ਗਿਆ, ਬਸ ਕਰੋ ਚੈੱਕ, ਤੇ ਵਾੜਦੇ ਇਹਨਾਂ ਨੂੰ ਹੁਣ ਖੁੱਡੇ 'ਚ। ਹਾਂਜੀ ਬਾਬਿਓ, ਸਮਾਂ ਹੋ ਗਿਆ ਮਿੱਤਰੋ ਲਗਭਗ ਸਾਢੇ ਛੇ ਦਾ ਤੇ ਬੈਠੇ ਸੀ ਆਪਾਂ ਇੱਧਰ ਆਪਣੇ ਮੁਰਗਿਆਂ ਕਨੀ, ਕਰੋ ਚੈੱਕ। ਤੇ ਮਿੱਤਰੋ ਆਪਾਂ ਕਬੂਤਰ ਕਾਤਰ ਸਾਰੇ ਅੰਦਰ ਵਾੜ ਗਏ ਸੀ। ਤੇ ਮਿੱਤਰੋ ਜੇ ਨਵਾਂ ਕਬੂਤਰ ਉਡਾਇਆ ਸੀ ਆਪਾਂ ਪਹਿਲੀ ਵਾਰ ਅੱਜ, ਉਹ ਵੀ ਆਪਾਂ ਆ ਗਿਆ ਸੀ ਮਤਲਬ ਢੰਗ ਹੀ ਲੱਗ ਗਿਆ ਉਹ ਵੀ ਆਪਣੇ ਛਤਰੀ ਤੇ, ਛਤਰੀ ਲਾਇਆ ਅੱਜ ਮਤਲਬ ਮਤਲਬ ਉਹ ਵੀ ਆਪ ਹੀ ਆ ਗਿਆ ਸੀ, ਮਤਲਬ ਬਾਰਾਂ ਇੱਕ ਵਜੇ ਆਪ ਹੀ ਆ ਗਿਆ ਸੀ ਤੇ ਉੱਡਣ ਲੱਗ ਪਿਆ ਮਿੱਤਰੋ, ਤੇ ਆਪ ਹੀ ਆ ਕੇ ਬਹਿ ਗਿਆ ਸੀ।
ਤੇ ਮੈਂ ਮਿੱਤਰੋ ਮੁੰਡੇ ਨਾਲ ਮਾੜਾ ਜਿਹਾ ਕੰਮ 'ਚ ਲੱਗਿਆ ਸੀ, ਤਾਂ ਕਰਕੇ ਆਪਾਂ ਕੋ ਬਲੌਗ 'ਚ ਦਿਖਾ ਨਹੀਂ ਹੋਇਆ। ਖੁੱਡਾ ਵੀ ਆਪਾਂ ਅੱਜ ਮਿੱਤਰੋ ਆਪਾਂ ਖੁੱਡਾ ਵੀ ਸਾਫ਼ ਕੀਤਾ ਕਬੂਤਰਾਂ ਦਾ, ਤੇ ਇੱਧਰ ਮੁਰਗਿਆਂ ਦਾ ਖੁੱਡਾ ਜਿਹੜਾ ਸੀ ਲੱਕੜ ਵਾਲਾ ਇੱਧਰ ਪਿਆ, ਆਹ ਵਾਲਾ ਹੁਣ ਪਿਆ ਜਿਹੜਾ ਇੱਧਰ, ਇਹ ਪਹਿਲਾਂ ਇੱਧਰ ਸੀ ਤੇ ਆਪਾਂ ਚੱਕ ਕੇ ਫਿਰ ਇੱਧਰ ਕਰਤਾ ਸਵੇਰੇ। ਤੇ ਉਹ ਮਤਲਬ ਮਗਰ ਜਾਲੀ ਤੁਹਾਨੂੰ ਦਿਖਦੀ ਆ, ਉੱਤੇ ਕੱਪੜਾ ਛਿਆਲਾ ਦਿੱਤਾ, ਉਹ ਆਪਾਂ ਚੱਕਤਾ ਸੀ ਪਹਿਲਾਂ। ਮਤਲਬ ਨਹੀਂ ਆਪਾਂ ਟਾਈਮ ਨਹੀਂ ਲੱਗਦਾ ਸੀ ਤਾਂ ਕਰਕੇ। ਤੇ ਮਿੱਤਰੋ ਹੁਣ ਤੁਹਾਨੂੰ ਮਿਲਦੇ ਆ ਆਪਾਂ ਅਗਲੇ ਵਲੋਗ 'ਚ। ਤੇ ਵਲੋਗ ਵਾਲਾ ਵਧੀਆ ਲੱਗਿਆ ਤੇ ਕਰ ਦਿਓ ਲਾਈਕ ਤੇ ਚੈਨਲ ਕਰ ਦਿਓ ਸਬਸਕ੍ਰਾਈਬ, ਤੇ ਮਿਲਦੇ ਆ ਅਗਲੇ ਵਲੋਗ 'ਚ। ਜਦ ਤੱਕ ਰੱਬ ਰਾਖਾ।